ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਅੱਜ 26 ਮਈ 2024 ਤੇ ਅੱਜ ਦਾ ਦਿਨ ਵੀ ਜਿਹੜਾ ਲੋ ਦੇ ਨਾਲ ਗੁਜ਼ਰ ਚੁੱਕਿਆ ਹੈਗਾ। ਬੀਤੇ ਦਿਨਾਂ ਦੇ, ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਪੁਰਾ ਚੱਲ ਰਿਹਾ ਸੀ। ਪੁਰੇ ਦੀ ਹਵਾ ਦੇ ਕਾਰਨ ਪੰਜਾਬ ਦੇ ਵਿੱਚ ਹਵਾ ਦੇ ਵਿੱਚ ਨਮੀ ਦੇ ਵਿੱਚ ਵਾਧਾ ਹੋਇਆ ਸੀਗਾ, ਜਿਸ ਦੇ ਕਾਰਨ ਮੁੜਕੇ ਵਾਲੀ ਪਸੀਨੇ ਵਾਲੀ ਗਰਮੀ ਜਿਹੜੀ ਦੇਖਣ ਨੂੰ ਮਿਲ ਰਹੀ ਸੀ। ਹਾਲਾਂਕਿ ਅੱਜ ਜਾਂ ਪਿਛਲੇ ਇੱਕ ਦੋ ਦਿਨਾਂ ਤੋਂ ਹੁਣ ਜਿਹੜੀ ਪੱਸੋਂ ਚੱਲ ਰਹੀ ਹੈਗੀ ਜਾਂ ਅੱਜ ਵੀ ਖੁੱਲ੍ਹ ਕੇ ਪੱਸੋਂ ਚੱਲੀ ਆ, ਇਹਦੇ ਨਾਲ ਹੁੰਮਸ ਵਾਲੀ ਗਰਮੀ ਤਾਂ ਘਟੀ ਹੈਗੀ, ਪਰ ਇਹਦੇ ਨਾਲ ਜਿਹੜਾ ਲੋ ਦੇ ਵਿੱਚ ਵਾਧਾ ਹੋਇਆ ਹੈਗਾ। ਦਿਨ ਦਾ ਪਾਰਾ ਜਿਹੜਾ 44 ਡਿਗਰੀ, 42 ਡਿਗਰੀ ਤੇ ਆ ਗਿਆ ਸੀਗਾ, ਉਹ ਅੱਜ ਫੇਰ 45 ਡਿਗਰੀ ਤੇ ਪਹੁੰਚ ਚੁੱਕਿਆ ਹੈਗਾ ਤੇ ਉਹਦੀ ਗੱਲਬਾਤ ਵੀ ਕਰਾਂਗੇ। ਅੱਜ ਜਿਹੜਾ ਦਿਨ ਦਾ ਪਾਰਾ ਹੈਗਾ ਬਹੁਤੇ ਖੇਤਰਾਂ ਦੇ ਵਿੱਚ 42, 43, 44 ਡਿਗਰੀ ਰਿਕਾਰਡ ਹੋਇਆ। ਉੱਥੇ ਹੀ ਬਠਿੰਡਾ ਖੇਤਰ 45 ਡਿਗਰੀ ਜਿਹੜਾ ਦਿਨ ਦਾ ਪਾਰਾ ਰਿਕਾਰਡ ਹੋਇਆ, ਦਿਨ ਦਾ ਤਾਪਮਾਨ। ਤਾਂ ਬਠਿੰਡਾ ਏਅਰਪੋਰਟ ਤੇ ਜਿਹੜਾ ਸਰਕਾਰੀ ਏਜੰਸੀ ਦਾ ਅਲੱਗ ਵੈਦਰ ਸਟੇਸ਼ਨ ਲੱਗਿਆ ਹੋਇਆ, ਉੱਥੇ ਜਿਹੜਾ 46.9 ਦਿਨ ਦਾ ਪਾਰਾ ਜਿਹੜਾ ਰਿਕਾਰਡ ਹੋਇਆ, ਲਗਭਗ 47 ਡਿਗਰੀ ਦੇ ਕਰੀਬ। ਇਹ ਖੁਸ਼ਕੀ ਕਿਉਂ ਆਈ ਹੈਗੀ? ਦਿਨ ਦੇ ਪਾਰੇ ਵਿੱਚ ਵਾਧਾ ਹੋਇਆ, ਖੁਸ਼ਕੀ ਦੇ ਕਾਰਨ ਹੋਇਆ ਹੈਗਾ। ਪਹਿਲਾਂ ਨਮੀ ਆ ਗਈ ਸੀ, ਉਹਦੇ ਕਾਰਨ ਜਿਹੜਾ ਟੈਂਪਰੇਚਰ ਥੋੜ੍ਹੇ ਘਟ ਗਏ ਸੀ, ਹੁੰਮਸ ਵਾਲੀ ਗਰਮੀ ਵੱਧ ਗਈ ਸੀ। ਹੁਣ ਹੁੰਮਸ ਜਿਹੜੀ ਘਟੀ ਹੈਗੀ ਤੇ ਲੋ ਆ ਗਈ, ਤਪਸ਼ ਆ, ਉਹ ਫੇਰ ਵਧੀ ਹੈਗੀ, ਕਿਉਂਕਿ ਬੰਗਾਲ ਦੀ ਖਾੜੀ ਦੇ ਉੱਤਰੀ ਕੋਨੇ ਦੇ ਵਿੱਚ ਇੱਕ ਚੱਕਰਵਾਤੀ ਤੂਫਾਨ ਰੇਮਲ ਬਣਿਆ ਹੋਇਆ ਹੈਗਾ, ਜਿਹੜਾ ਅੱਜ ਰਾਤ ਦੂਸਰੀ ਸ਼੍ਰੇਣੀ ਦਾ ਇਹ ਸਮੁੰਦਰੀ ਤੂਫਾਨ ਹੈਗਾ, ਕੈਟ 2 ਕਹਿੰਦੇ ਹੁੰਦੇ ਜਿਹਨੂੰ ਆਪਾਂ। ਇਹਦੇ 'ਚ ਤੇਜ਼ ਹਵਾਵਾਂ 110, 20 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਝੁੱਲ ਰਹੀਆਂ ਨੇ ਤੇ ਅੱਜ ਰਾਤ ਇਹ ਪੱਛਮੀ ਬੰਗਾਲ ਤੇ ਬੰਗਲਾਦੇਸ਼ ਦੇ ਕਈ ਇਲਾਕਿਆਂ ਨੂੰ ਭਾਰੀ ਮੀਂਹ ਨਾਲ, ਤੇਜ਼ ਹਵਾਵਾਂ ਝੱਖੜ ਨਾਲ ਪ੍ਰਭਾਵਿਤ ਕਰਦਾ ਜਿਹੜਾ ਅੱਗੇ ਨਿਕਲ ਜਾਣਾ ਕੱਲ੍ਹ ਤੱਕ। ਤੇ ਜਦੋਂ ਹੀ ਅਗਲੇ 2-3 ਦਿਨ ਪੰਜਾਬ ਦੇ ਵਿੱਚ ਪੱਸੋਂ ਚੱਲਦੀ ਰਹਿਣੀ ਹੈ, ਜਿਹੜੀ ਪੁਰੇ ਦੀ ਹਵਾ ਸੀ ਇਹਨੇ ਆਪਦੇ ਵੱਲ ਖਿੱਚ ਲਈ, ਨਮੀ ਸਾਰੀ ਆਪਦੇ ਵੱਲ ਖਿੱਚ ਲਈ, ਜਿਹਦਾ ਕਰਕੇ ਪੰਜਾਬ ਦੇ ਵਿੱਚੋਂ ਹੁੰਮਸ ਤਾਂ ਘਟ ਗਈ। ਪਰ ਜਦੋਂ ਹੀ ਸਿਸਟਮ ਅੱਗੇ ਜਾ ਕੇ ਖਤਮ ਹੋਊਗਾ ਪੱਛਮੀ ਬੰਗਾਲ ਤੇ ਕੱਲ੍ਹ ਪਰਸੋਂ ਤੱਕ, 29, 30, 31 ਮਈ ਨੂੰ ਫੇਰ ਪੁਰੇ ਦੀ ਵਾਪਸੀ ਹੋ ਜਾਣੀ ਆ ਪੰਜਾਬ ਦੇ ਵਿੱਚ। ਤੇ ਉਹਦਾ ਕਰਕੇ ਹਾਲਾਂਕਿ ਅਗਲੇ 2 ਦਿਨ ਦਿਨ ਦੇ ਪਾਰੇ ਵਿੱਚ ਵਾਧਾ ਹੁੰਦਾ ਰਹਿਣਾ, ਕਿਉਂਕਿ ਪੱਸੋਂ ਚੱਲਦੀ ਰਹਿਣੀ ਆ। ਤੇ 29, 30, 31 ਮਈ ਨੂੰ ਇੱਕ ਕਮਜ਼ੋਰ ਪੱਛਮੀ ਸਿਸਟਮ ਪਹਾੜੀ ਖੇਤਰਾਂ ਦੇ ਉੱਪਰ ਦੀ ਗੁਜ਼ਰੂਗਾ, ਜਿਹਦੇ ਨਾਲ ਮੈਦਾਨਾਂ ਦੇ ਵਿੱਚ ਪੁਰੇ ਦੀ ਵਾਪਸੀ ਹੋਊ, ਪੁਰੇ ਦੀ ਹਵਾ ਚੱਲੂਗੀ, ਮੱਠੀ ਜਿਹੀ ਰਫ਼ਤਾਰ ਨਾਲ ਚੱਲੂਗੀ। ਜ਼ਿਆਦਾਤਰ ਹੁੰਮਸ ਗਰਮੀ ਜਿਹੜੀ ਲੂ ਪੀਕ ਤੇ ਹੋਊਗੀ। ਉਹਦੇ ਨਾਲ ਦਿਨ ਦੇ ਪਾਰੇ ਵਿੱਚ ਹਲਕੀ ਗਿਰਾਵਟ ਤਾਂ ਆਊਗੀ ਮਾੜੀ ਮੋਟੀ, ਜਿੱਥੇ 45 ਡਿਗਰੀ ਰਿਕਾਰਡ ਹੋਇਆ ਉੱਥੇ 44 ਡਿਗਰੀ ਰਿਕਾਰਡ ਹੋ ਸਕਦਾ ਹੈਗਾ, ਪਰ ਉਹਦੇ ਨਾਲ ਹੁੰਮਸ ਵਾਲੀ ਗਰਮੀ ਵਿੱਚ ਜ਼ਿਆਦਾ ਵਾਧਾ ਹੋਊਗਾ। ਤੇ ਹੋ ਸਕਦਾ ਪੋਸੀਬਿਲਿਟੀ ਇਦਾਂ ਦੀ ਹੈਗੀ ਹੈ ਵੀ ਪਹਾੜਾਂ ਵਾਲੀ ਸਾਈਡ ਤੋਂ ਹੋ ਸਕਦਾ ਇੱਕ ਅੱਧੀ ਵਾਰੀ ਹਨੇਰੀ ਬੁੱਲਾ ਉਤਰ ਆਵੇ, ਗਰਜ ਚਮਕ ਵਾਲੇ ਬੱਦਲ ਪਹਾੜਾਂ ਵਾਲੀ ਸਾਈਡ ਤੋਂ, ਜੰਮੂ ਵਾਲੀ ਸਾਈਡ ਤੋਂ ਜਾਂ ਹਿਮਾਚਲ ਵਾਲੀ ਸਾਈਡ ਤੋਂ ਪੰਜਾਬ ਵੱਲ ਨੂੰ ਹਨੇਰੀ ਲੈ ਕੇ ਉਤਰ ਆਉਣ, ਇਦਾਂ ਦੀ ਪੋਸੀਬਿਲਿਟੀ ਹੈਗੀ ਹੈਗੀ ਵੀ 29, 30, 31 ਮਈ ਇਹਨਾਂ 2-3 ਦਿਨਾਂ ਦੇ ਵਿੱਚ ਕਮਜ਼ੋਰ ਪੱਛਮੀ ਸਿਸਟਮ ਪਹਾੜੀ ਖੇਤਰਾਂ ਦੇ ਉੱਪਰ ਦੀ ਗੁਜ਼ਰੂਗਾ, ਜਿਹਦਾ ਕਰਕੇ ਪੰਜਾਬ ਦੇ ਵਿੱਚ ਇੱਕ ਦੋ ਵਾਰੀ ਜਾਂ ਹਰਿਆਣੇ ਦੇ ਵਿੱਚ ਜਾਂ ਰਾਜਸਥਾਨ ਦੇ ਵਿੱਚ ਇੱਕ ਦੋ ਵਾਰੀ ਹਨੇਰੀ ਬੁੱਲੇ ਦੇ ਚਾਂਸ ਰਹਿਣਗੇ ਤੇ ਕਿਤੇ ਕਿਤੇ ਗਰਜ ਚਮਕਾਂ ਨਾਲ ਨਿੱਕੀ ਮੋਟੀ ਕਾਰਵਾਈ ਦੀ ਜਿਹੜੀ ਆਸ ਉਮੀਦ ਰਹੂਗੀ। ਕਿਤੇ ਕਿਤੇ ਛਿੜਕਾ ਛਰਾਟਾ ਇਦਾਂ ਦੀ ਪੋਸੀਬਿਲਿਟੀ ਹੈਗੀ ਆ, ਪਰ ਜ਼ਿਆਦਾਤਰ ਖੇਤਰਾਂ ਦੇ ਵਿੱਚ ਵੱਡੇ ਪੱਧਰ ਤੇ ਅਗਲੇ ਕਈ ਦਿਨਾਂ ਤੱਕ ਕੋਈ ਵੀ ਮੀਂਹ ਦੀ ਸੰਭਾਵਨਾ ਦਿਖਾਈ ਨਹੀਂ ਦੇ ਰਹੀਗੀ। ਦੂਜੇ ਪੱਖ ਤੋਂ ਦੇਖੀਏ, ਲੋ ਦਾ ਦੌਰ ਅੱਗੇ ਵੀ ਖਤਮ ਹੁੰਦਾ ਦਿਖਾਈ ਨਹੀਂ ਦੇ ਰਿਹਾ।
ਕਿਉਂਕਿ ਆਉਂਦੇ ਦਿਨਾਂ ਦੇ ਵਿੱਚ ਜੂਨ ਦੇ ਪਹਿਲੇ ਹਫ਼ਤੇ 2-3 ਜੂਨ ਤੋਂ ਪੰਜਾਬ ਦੇ ਵਿੱਚ ਜਿਹੜੀ ਦੱਖਣ ਪੱਛਮ ਦੀ ਹਵਾ ਰਾਜਸਥਾਨ ਵਾਲੀ ਸਾਈਡ ਤੋਂ ਜਿਹੜੀ ਦਾਖਲ ਹੋਣੀ ਸ਼ੁਰੂ ਹੋ ਜਾਣੀ ਹੈਗੀ। ਇਹ ਰਾਜਸਥਾਨ ਦੇ ਵਿੱਚ ਪਹਿਲਾਂ ਹੀ 49 ਡਿਗਰੀ ਰਿਕਾਰਡ ਹੋ ਰਿਹਾ ਦਿਨ ਦਾ ਪਾਰਾ, 48, 49 ਡਿਗਰੀ ਇਦਾਂ ਰਿਕਾਰਡ ਹੋ ਰਿਹਾ। ਜਦੋਂ ਉਧਰਲੇ ਇਲਾਕਿਆਂ ਤੋਂ ਗਰਮ ਹਵਾਵਾਂ, ਦੱਖਣ ਪੱਛਮ ਵੈਸੇ ਵੀ ਗਰਮ ਹੁੰਦੀ ਹੈ, ਜਦੋਂ ਉਧਰੋਂ ਗਰਮ ਹਵਾਵਾਂ ਪੰਜਾਬ ਦੇ ਵਿੱਚ ਦੱਖਣ ਪੱਛਮ ਦੀਆਂ ਦਾਖਲ ਹੋਣਗੀਆਂ ਪੰਜਾਬ ਦੇ ਵਿੱਚ, ਤਾਂ ਦਿਨ ਦੇ ਪਾਰੇ ਵਿੱਚ ਹੋਰ ਵੀ ਵਾਧਾ ਦੇਖਣ ਨੂੰ ਮਿਲੂ। ਰਾਤਾਂ ਦੇ ਪਾਰੇ ਵਿੱਚ ਵੀ ਜਿਹੜੇ ਵਾਧਾ ਦੇਖਣ ਨੂੰ ਮਿਲੂਗਾ। ਰਾਤਾਂ ਦਾ ਪਾਰਾ ਵੀ ਜਿਹੜਾ 30 ਡਿਗਰੀ ਤੋਂ ਪਾਰ ਹੋ ਜਾਣਾਗਾ ਤੇ ਦਿਨ ਦਾ ਤਾਪਮਾਨ ਵੀ ਬਹੁਤੇ ਖੇਤਰਾਂ ਦੇ ਵਿੱਚ 45 ਡਿਗਰੀ ਪਾਰ ਹੋ ਜਾਣਾ। ਤੇ ਜਿੱਥੇ ਜਿੱਥੇ ਹੁਣੀ 45, 46 ਡਿਗਰੀ ਰਿਕਾਰਡ ਹੋਇਆ, ਤਾਂ ਜੂਨ ਦੇ ਪਹਿਲੇ ਹਫ਼ਤੇ ਇਦਾਂ ਦੀ ਉਮੀਦ ਲੱਗ ਰਹੀ ਹੈ, ਚਾਂਸ ਲੱਗ ਰਹੇ ਨੇ ਵੀ ਕਿਤੇ ਕਿਤੇ 46, 47 ਡਿਗਰੀ ਨੂੰ ਵੀ ਪਾਰ ਕਰ ਸਕਦਾ ਗਾ ਦਿਨ ਦਾ ਤਾਪਮਾਨ। ਸੋ ਆਉਂਦੇ ਦਿਨਾਂ ਦੇ ਵਿੱਚ ਵੀ ਜਿਹੜਾ ਹੀਟ ਤੋਂ, ਲੋ ਤੋਂ ਰਾਹਤ ਮਿਲਦੀ ਦਿਖਾਈ ਨਹੀਂ ਦੇ ਰਹੀ ਵੱਡੇ ਪੱਧਰ ਤੇ, ਪਰ ਨਿੱਕੀ ਮੋਟੀ ਅਸਥਾਈ ਰਾਹਤ ਜ਼ਰੂਰ ਮਿਲ ਸਕਦੀ 29, 30, 31 ਮਈ ਨੂੰ, ਪਰ ਵੱਡੇ ਪੱਧਰ ਤੇ ਮੀਂਹ ਹਨੇਰੀ ਦੀ ਸੰਭਾਵਨਾ ਨਹੀਂ ਦਿਖਾਈ ਦੇ ਰਹੀ ਹੈਗੀ। ਹਨੇਰੀ ਇੱਕ ਅੱਧੀ ਵਾਰੀ ਦੇਖਣ ਨੂੰ ਮਿਲ ਸਕਦੀ 29, 30, 31 ਮਈ ਨੂੰ, ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਹੈਗੀ ਗੀ ਅਗਲੇ 10, 12 ਜਾਂ 10, 15 ਦਿਨ ਕਹਿ ਲਓ। ਤਾਂ ਪ੍ਰੋਲੋਂਗਡ ਹੀਟ ਵੇਵ ਸਪੈਲ ਆ ਜਿਹੜਾ ਅੱਗੇ ਵੀ ਕੰਟੀਨਿਊ ਜਾਰੀ ਰਹਿ ਸਕਦਾ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ। ਸੋ ਹਾਲ ਦੀ ਘੜੀ ਇਹੀ ਅਪਡੇਟ ਸੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।